ਇੱਥੇ ਕੋਈ ਧਰਮ ਦੀ ਗੱਲ ਨਹੀਂ, ਇੱਥੇ ਕੋਈ ਵਰਗ ਦੀ ਗੱਲ ਨਹੀਂ, ਕਿਸੇ ਪੰਥ ਦੀ ਗੱਲ ਨਹੀਂ, ਇੱਥੇ ਆਪਣੀ ਸਾਂਝੀ ਗੱਲ ਹੈ ਪੰਜਾਬ ਦੀ, ਸਾਰਿਆਂ ਦੀ, ਵੀ ਆਪਾਂ ਨੂੰ ਬੱਚਿਆਂ ਨੂੰ ਇੱਥੇ ਲਿਆ ਕੇ ਬੇਨਤੀ ਕਰੀਏ ਆਪਾਂ CM ਸਾਹਿਬ ਨੂੰ ਤੇ ਮੌਜੂਦਾ ਸਰਕਾਰ ਨੂੰ ਕਿ ਮਹਾਰਾਜ ਲਿਆ ਕੇ ਉਹਨਾਂ ਤੁਸੀਂ ਰਿਹਾ ਕਰੋ, ਪੇਰੋਲ ਤੇ ਛੱਡ ਦਿਓ। ਯੋਗਰਾਜ ਸਿੰਘ ਸਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਮੇਰੇ ਪੰਜਾਬ 'ਚ ਵਸਦੇ ਮੇਰੇ ਪਿਆਰਿਓ ਪੰਜਾਬੀਓ, ਸਾਰੇ ਦੇਸ਼ ਦੇ ਵਿੱਚ ਵਸਦੇ ਲੋਕੋ, ਸਾਰੀ ਦੁਨੀਆ ਦੇ ਵਿੱਚ ਵਸਦੇ ਲੋਕੋ, 21 ਫਰਵਰੀ ਨੂੰ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਦੇ ਪਿੰਡ ਹਵਾਰਾ ਪਿੰਡ ਕੌਮੀ ਇਕੱਠ ਰੱਖਿਆ ਹੈ ਸਾਰਿਆਂ ਵਾਸਤੇ, ਸਾਰੀ ਸਿਆਸੀ ਪਾਰਟੀਆਂ ਵਾਸਤੇ, ਸਾਰੇ ਧਰਮ ਦੇ ਲੋਕਾਂ ਵਾਸਤੇ, ਸਾਰੇ ਵਰਗ ਦੇ ਲੋਕਾਂ ਵਾਸਤੇ, ਧੀਆਂ, ਭੈਣਾਂ, ਮਾਤਾਵਾਂ, ਬਜ਼ੁਰਗ, ਸਾਰਿਆਂ ਵਾਸਤੇ, ਬੱਚਿਆਂ ਵਾਸਤੇ। ਇਹ ਇਕੱਠ ਇਸ ਕਰਕੇ ਕੀਤਾ ਹੈ ਕਿ ਸਾਡੇ ਜਿਹੜੇ ਬੰਦੀ ਸਿੰਘ ਨੇ 32 32 33 33 ਸਾਲ ਹੋ ਗਏ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ, ਸਜ਼ਾਵਾਂ ਪੂਰੀਆਂ ਹੋ ਗਈਆਂ, ਪੇਰੋਲ ਤੇ ਅਸੀਂ ਬੇਨਤੀ ਕਰੀ ਸੁਪਰੀਮ ਕੋਰਟ ਨੂੰ ਵੀ ਉਹਨਾਂ ਨੂੰ ਛੱਡ ਦਿੱਤਾ ਜਾਵੇ। ਆ ਹੁਣੇ ਹੁਣੇ 4 ਦਿਨ ਪਹਿਲਾਂ ਇੱਕ ਚਿੱਠੀ ਹੋਮ ਮਿਨਿਸਟਰੀ ਤੋਂ ਆਈ ਹੈ, ਜਿਹੜੀ ਕਿ ਪੰਜਾਬ ਸਰਕਾਰ ਨੂੰ ਲਿਖੀ ਗਈ ਹੈ ਕਿ ਸਾਡੇ ਵੱਲੋਂ ਤੁਸੀਂ ਇਹ ਬੰਦੀ ਸਿੰਘਾਂ ਨੂੰ ਪੰਜਾਬ ਲਿਜਾ ਸਕਦੇ ਹੋ, ਵੀ ਸਾਡਾ ਮਸਲਾ ਹੈ ਨਹੀਂ, ਇਹ ਤੁਹਾਡੇ ਪੰਜਾਬ ਦੀ ਗੱਲ ਹੈ ਤੇ ਇਹਨਾਂ ਨੂੰ ਤੁਸੀਂ ਲੈ ਜਾਓ ਇੱਥੋਂ। ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕੀਤੀ, ਚੀਫ ਮਿਨਿਸਟਰ ਸਾਹਿਬ ਨੂੰ ਵੀ ਮੈਂ ਬੇਨਤੀ ਕਰਦਾ ਕਿ ਮਹਾਰਾਜ ਜੀ, ਤੁਸੀਂ ਸਾਰਿਆਂ ਨੇ ਬੰਦੀ ਸਿੰਘਾਂ ਨੂੰ ਅੱਗੇ ਰੱਖ ਕੇ ਵੀ ਇਹਨਾਂ ਨੂੰ ਛੁਡਾਵਾਂਗੇ, ਪੰਜਾਬ 'ਚ ਲੈ ਕੇ ਆਵਾਂਗੇ, ਇਹਨਾਂ ਦੀ ਰਿਹਾਈ ਦੀ ਤੁਸੀਂ ਅਪੀਲਾਂ ਕੀਤੀਆਂ ਤੇ ਵੋਟਾਂ ਮੰਗੀਆਂ ਤੇ ਸਾਰੇ ਪੰਜਾਬ ਨੇ ਤੁਹਾਨੂੰ ਹੁੰਮ ਹੁਮਾ ਕੇ ਵੋਟਾਂ ਪਾਈਆਂ ਔਰ ਤੁਹਾਡੀ ਸਰਕਾਰ ਲਿਆਂਦੀ। ਤੁਸੀਂ ਮਹਾਰਾਜ ਜੀ, ਲੋਕ ਤਾਂ ਕਹਿੰਦੇ ਨੇ ਵੀ ਆਪਣੇ ਵਚਨ ਦੇ ਬਹੁਤ ਪੱਕੇ ਹੁੰਦੇ ਆ, ਤੇ ਤੁਸੀਂ ਵਚਨ ਦਿੱਤਾ ਸੀ ਕਿ ਸਾਨੂੰ ਵੋਟਾਂ ਪਾਓ, ਅਸੀਂ ਬੰਦੀ ਸਿੰਘਾਂ ਦੀ ਰਿਹਾਈ ਕਰਾਂਗੇ, ਪਰ ਵਚਨ ਅਜੇ ਤੱਕ ਪੂਰਾ ਨਹੀਂ ਹੋਇਆ, 4 ਸਾਲ ਹੋ ਗਏ। ਖੈਰ, ਮੈਂ ਫੇਰ ਬੇਨਤੀ ਕਰਦਾ, ਤੁਸੀਂ ਵੀ ਆਇਓ, ਜਿਹੜੀ ਮੌਜੂਦਾ ਸਰਕਾਰ ਹੈ, ਮੈਂ CM ਸਾਹਿਬ ਨੂੰ ਵੀ ਬੇਨਤੀ ਕਰਦਾ, ਮਹਾਰਾਜ ਜੀ ਤੁਸੀਂ ਵੀ ਆਇਓ, ਹਵਾਰਾ ਪਿੰਡ ਆਇਓ, ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਸਾਹਮਣੇ ਅਰਦਾਸ ਬੇਨਤੀ ਕਰਨੀ ਹੈ। ਦੁਨੀਆ ਦੇ ਸਾਰੇ ਲੋਕਾਂ ਨੂੰ, ਸਾਰੇ ਵਰਗ ਦੇ ਲੋਕਾਂ ਨੂੰ, ਸਾਰੇ ਧਰਮ ਦੇ ਲੋਕਾਂ ਨੂੰ, ਪੰਥ ਦੇ ਲੋਕਾਂ ਨੂੰ ਇਕੱਠੇ ਹੋ ਕੇ ਜੋ ਕੁਝ ਹੋ ਗਿਆ ਉਹਨੂੰ ਸਭ ਕੁਝ ਛੱਡ ਕੇ, ਹੁਣ ਤਾਂ ਆਪਾਂ ਨੂੰ ਸੈਂਟਰ ਸਰਕਾਰ ਨੇ ਖੁੱਲ੍ਹ ਦਿੱਤੀ ਹੈ, ਪੰਜਾਬ ਸਰਕਾਰ ਨੂੰ, ਮਹਾਰਾਜ ਜੀ ਤੁਹਾਨੂੰ, ਮੌਜੂਦਾ ਸਰਕਾਰ ਨੂੰ, ਕਿ ਤੁਸੀਂ ਇਹ ਬੰਦੀ ਸਿੰਘਾਂ ਨੂੰ ਇੱਥੇ ਲਿਆਓ ਤੇ ਇਹਨੂੰ ਰਿਹਾ ਕਰੋ। ਇਹ ਮਹਾਰਾਜ ਜੀ ਸੱਚ ਦੀ ਲੜਾਈ ਹੈ, ਗੁਰੂ ਮਹਾਰਾਜ ਦੇਖਦਾ ਹੈ, ਰੱਬ ਤੋਂ ਡਰਨਾ ਚਾਹੀਦਾ ਹੈ, ਰੱਬ ਸੁਣਦਾ ਵੀ ਹੈ, ਦੇਖਦਾ ਵੀ ਹੈ, ਲਿਖਦਾ ਵੀ ਹੈ। ਇਹ ਬਹੁਤ ਵੱਡੀ ਕਰਮ ਨਵਾਜੀ ਹੋਊਗੀ ਜੇ ਆਪਾਂ ਸਾਰੇ ਰਲ ਕੇ ਬੇਨਤੀਆਂ ਕਰਕੇ ਸਾਰੇ ਪਾਰਟੀਆਂ, ਸਿਆਸਤੀ ਪਾਰਟੀਆਂ, ਹਾਂਜੀ, ਆਪਣੇ ਸੁਖਬੀਰ ਬਾਦਲ ਸਾਹਿਬ, ਆਪਣੇ ਭਗਵੰਤ ਮਾਨ ਜੀ, ਹਾਂਜੀ, ਤੇ ਹੋਰ ਕਾਂਗਰਸ ਦੇ ਸਾਰੇ ਲੀਡਰ ਵੱਡੇ ਵੱਡੇ, ਤੇ ਮੈਂ ਤਾਂ ਰਾਹੁਲ ਗਾਂਧੀ ਜੀ ਨੂੰ ਵੀ ਕਹੂੰਗਾ, ਸੋਨੀਆ ਜੀ ਨੂੰ ਕਹੂੰਗਾ ਵੀ ਤੁਸੀਂ ਵੀ ਆਓ, ਨਵਜੋਤ ਸਿੱਧੂ ਹੋਣਾਂ ਨੂੰ, ਸਾਰਿਆਂ ਨੂੰ, ਰਾਜਾ ਸਾਹਿਬ ਨੂੰ, ਰਾਜਾ ਅਮਰਿੰਦਰ ਸਿੰਘ ਜੀ ਨੂੰ, ਸਭ ਨੂੰ, ਤੁਹਾਨੂੰ ਸਭ ਨੂੰ ਪਿਆਰ ਭਰਾ ਸੱਦਿਆ। ਆਓ ਇਕੱਠੇ ਹੋ ਕੇ ਇੱਕ ਵਾਰੀ ਸਭ ਕੁਝ ਛੱਡ ਕੇ, ਸਭ ਕੁਝ ਇੱਕ ਦੂਜੇ ਦੀਆਂ ਗਲਤੀਆਂ ਮਾਫ ਕਰਕੇ, ਇੱਕ ਦੂਜੇ ਨੂੰ ਗਲੇ ਲਾ ਕੇ ਆਪਾਂ ਪੰਜਾਬ 'ਚ ਇਕੱਠੇ ਹੋ ਕੇ ਆਪਣੇ ਪੰਜਾਬ ਨੂੰ ਬਚਾਈਏ, ਪੰਜਾਬ ਦੀ ਗੱਲ ਕਰੀਏ, ਪੰਜਾਬ ਨੂੰ ਉਭਾਰੀਏ, ਦੇਸ਼ ਨੂੰ ਉਭਾਰੀਏ। ਹਾਂਜੀ, ਸੋ ਮੇਰੀ ਇਹ ਬੇਨਤੀ ਹੈ ਮਹਾਰਾਜ ਜੀ ਕਿ ਆਪਾਂ ਸਾਰੇ ਹੁੰਮ ਹੁਮਾ ਕੇ ਜ਼ਰੂਰ ਆਓ 21 ਤਰੀਕ ਨੂੰ ਹਵਾਰਾ ਪਿੰਡ। ਆਪਾਂ ਇਕੱਠ ਕਰਕੇ ਆਪਣੀ ਆਪਣੀ ਗੱਲ ਰੱਖੀਏ। ਹਾਂਜੀ, ਸਰਕਾਰਾਂ ਦੇ ਮੂਹਰੇ ਰੱਖੀਏ, ਸੈਂਟਰ ਸਰਕਾਰ ਉਹਨਾਂ ਦੇ ਮੂਹਰੇ ਰੱਖੀਏ, ਆਪਣੀ ਆਪਣੀ ਗੱਲ ਕਹੀਏ, ਕਿਉਂਕਿ ਪੰਜਾਬ ਆਪਣਾ ਸਾਰਿਆਂ ਦਾ ਸਾਂਝਾ ਹੈ ਤੇ ਬੰਦੀ ਸਿੰਘ ਵੀ ਆਪਣੇ ਸਾਰੇ ਦੇ ਸਾਂਝੇ ਹੈ। ਦੇਖੋ, ਜਦ ਕੋਈ ਸਜ਼ਾ ਮਿਲਦੀ ਹੈ, ਸਜ਼ਾ ਪੂਰੀ ਹੋ ਜਾਂਦੀ ਹੈ ਤਾਂ ਉਹ ਬੰਦਾ ਰਿਹਾ ਕਰ ਦਿੱਤਾ ਜਾਂਦਾ। ਇਹ ਸਾਰੇ ਜਿਹੜੇ ਅਸੂਲ ਨੇ, ਇਹ ਸਾਰਿਆਂ ਵਾਸਤੇ ਇੱਕ ਹੋਣੇ ਚਾਹੀਦੇ ਆ। ਕਿਸੇ ਦਾ ਵੀ ਧੀ ਪੁੱਤ, ਕਿਸੇ ਦੇ ਵੀ ਬੱਚੇ, ਜੇ ਕਿਸੇ ਹੋਰ ਦੇ ਵੀ ਬੱਚੇ ਹੁੰਦੇ, ਅਸੀਂ ਤਾਂ ਵੀ ਇਹੀ ਸਟੈਂਡ ਲੈਣਾ ਸੀ, ਇਹੀ ਗੱਲ ਕਰਨੀ ਸੀ ਕਿ ਮਹਾਰਾਜ ਜੀ ਉਹਨਾਂ ਨੂੰ ਵੀ ਛੱਡਿਆ ਜਾਏ। ਸੋ ਇੱਥੇ ਕੋਈ ਧਰਮ ਦੀ ਗੱਲ ਨਹੀਂ, ਇੱਥੇ ਕੋਈ ਵਰਗ ਦੀ ਗੱਲ ਨਹੀਂ, ਕਿਸੇ ਪੰਥ ਦੀ ਗੱਲ ਨਹੀਂ, ਇੱਥੇ ਆਪਣੀ ਸਾਂਝੀ ਗੱਲ ਹੈ ਪੰਜਾਬ ਦੀ, ਸਾਰਿਆਂ ਦੀ, ਵੀ ਆਪਾਂ ਉਹਨੂੰ ਬੱਚਿਆਂ ਨੂੰ ਇੱਥੇ ਲਿਆ ਕੇ ਬੇਨਤੀ ਕਰੀਏ ਆਪਾਂ CM ਸਾਹਿਬ ਨੂੰ ਤੇ ਮੌਜੂਦਾ ਸਰਕਾਰ ਨੂੰ ਕਿ ਮਹਾਰਾਜ ਲਿਆ ਕੇ ਉਹਨਾਂ ਤੁਸੀਂ ਰਿਹਾ ਕਰੋ, ਪੇਰੋਲ ਤੇ ਹੀ ਛੱਡ ਦਿਓ, ਹਦਾਇਤਾਂ 'ਚ ਕੀ ਛੱਡ ਦਿਓ, ਇਹ ਤੁਹਾਡਾ ਫਰਜ਼ ਬਣਦਾ। ਤੇ ਗੁਰੂ ਮਹਾਰਾਜ ਨੇ ਆਖਿਆ ਵੀ ਜਿਹੜੇ ਵਚਨ ਮੂੰਹ ਚੋਂ ਕੱਢੋ ਸੰਪੂਰਨ ਵੀ ਕਰਨੇ ਚਾਹੀਦੇ, ਪੂਰੇ ਵੀ ਕਰਨੇ ਚਾਹੀਦੇ। ਸੋ ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ, ਸਾਰੇ ਧਰਮ ਦੇ ਲੋਕਾਂ ਨੂੰ, ਸਾਰੇ ਵਰਗ ਦੇ ਲੋਕਾਂ ਨੂੰ, ਸਾਰੀ ਸਿਆਸਤੀਆਂ ਪਾਰਟੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਮਹਾਰਾਜ ਜੀ ਤੁਸੀਂ 21 ਤਰੀਕ ਨੂੰ ਹਵਾਰਾ ਪਿੰਡ ਜ਼ਰੂਰ ਆਇਓ। ਮਹਾਰਾਜ ਆਪਾਂ ਆਪਣੀ ਆਪਣੀ ਗੱਲ ਰੱਖੀਏ ਤੇ ਜਿਹੜਾ ਸੱਚ ਦਾ ਰਾਹ ਉਹਦੇ ਤੇ ਚੱਲੀਏ। ਗੁਰੂ ਮਹਾਰਾਜ ਕਹਿੰਦੇ ਸੱਚੇ ਰਾਹ ਚੱਲਦਿਆਂ ਉਸਤਤ ਕਰੇ ਜਹਾਨ। ਮੇਰਾ ਬੜਾ ਚਾਅ ਹੈ ਦਿਲ ਦਾ ਕਿ ਆਪਾਂ ਸਾਰੇ ਇਕੱਠੇ ਹੋ ਕੇ, ਸਾਰੀਆਂ ਪਾਰਟੀਆਂ, ਸਾਰੇ ਵਰਗ ਦੇ ਲੋਕ, ਸਾਰੇ ਧਰਮ ਦੇ ਲੋਕ ਇੱਕ ਇਕੱਠੇ ਹੋ ਕੇ, ਬੁੱਕਲ 'ਚ ਇੱਕ ਦੂਜੇ ਨੂੰ ਲੈ ਕੇ ਆਪਾਂ ਇਹ ਜਿਹੜਾ 21 ਤਰੀਕ ਦਾ ਪ੍ਰੋਗਰਾਮ ਹੈ, ਇੱਥੇ ਇਕੱਠੇ ਹੋ ਕੇ ਆਪਾਂ ਦੱਸੀਏ ਕਿ ਅਸੀਂ ਇੱਕ ਦੂਜੇ ਨੂੰ ਕਿੰਨਾ ਕੁ ਪਿਆਰ ਕਰਦੇ ਹਾਂ, ਕਿੰਨਾ ਖਿਆਲ ਕਰਦੇ ਹਾਂ। ਸੋ ਉਹ ਮਾਵਾਂ ਦੇ ਹੰਝੂ ਸੁੱਕ ਗਏ ਨੇ ਇਹ ਬੱਚਿਆਂ ਨੂੰ ਉਡੀਕਦੇ ਉਡੀਕਦੇ। ਜਥੇਦਾਰ ਜੀ ਦੀ ਮਾਤਾ ਜੀ, ਪੂਜਨੀਯ ਮਾਤਾ ਜੀ, ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਮਾਤਾ ਜੀ ਨੂੰ ਮਿਲ ਕੇ ਆਏ ਜੀ। ਬਹੁਤ ਬੁਰਾ ਹਾਲ ਹੈ, ਕੋਮੇ 'ਚ ਪਏ ਨੇ, ਉੱਥੇ ਪਏ ਨੇ, 10-12 ਸਾਲ ਹੋ ਗਏ। ਆਪਣੇ ਸਾਰਿਆਂ ਦੀਆਂ ਮਾਵਾਂ ਨੇ, ਸਾਰਿਆਂ ਦੇ ਮਾਂ ਪਿਓ ਨੇ, ਸਾਰਿਆਂ ਦੇ ਬੱਚੇ ਨੇ, ਸਾਰੇ ਸਾਂਝੇ ਨੇ। ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਅਕਾਲ ਪੁਰਖ ਦੇ ਆਪਾਂ ਸਾਰੇ ਬੱਚੇ ਹਾਂ, ਆਪਾਂ ਪਰਿਵਾਰ ਹਾਂ, ਇੱਕ ਦੂਜੇ ਨਾਲ ਆਪਣੀ ਸਾਂਝ ਹੈ। ਆਇਓ ਜ਼ਰੂਰ ਇਕੱਠੇ ਹੋ ਕੇ ਆਪਾਂ ਹੁੰਮ ਹੁਮਾ ਕੇ ਇੱਕ ਪ੍ਰਸਤਾਵ ਰੱਖਣਾ ਹੈ ਕਿ ਜਿਹੜੇ ਬੰਦੀ ਸਿੰਘ ਨੇ ਇਹਨਾਂ ਨੂੰ ਆਪਾਂ ਪੰਜਾਬ 'ਚ ਲਿਆ ਕੇ ਤੇ ਇਹਨਾਂ ਨੂੰ ਰਿਹਾ ਕਰੀਏ। ਬੇਨਤੀ ਹੈ ਜੀ ਹੱਥ ਜੋੜ ਕੇ ਇਹਨੂੰ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਤਨਾਮ।